ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਆਪਾਂ ਇਸ ਵਕਤ ਖੜੇ ਆ ਪਿੰਡ ਘੁੱਦਾ, ਜ਼ਿਲ੍ਹਾ ਬਠਿੰਡਾ। ਤੇ ਜਿਵੇਂ ਥੋੜੇ ਦਿਨ ਪਹਿਲਾਂ ਬਾਈ ਜੀ ਆਪਾਂ ਵੀਡੀਓ ਪਾਈ ਸੀਗੀ ਆਪਣੇ ਪੇਜ ਤੇ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਬੱਕਰੀਆਂ ਕਈ ਵਾਰੀ ਰੇਹ ਸਪਰੇਅ ਵਾਲਾ ਪਾਣੀ ਪੀ ਕੇ ਨੁਕਸਾਨ ਹੋ ਜਾਂਦਾ, ਤੇ ਪੰਜਾਬ ਦੇ ਵਿੱਚ ਇੱਕ ਦੋ ਭਰਾਵਾਂ ਦਾ ਹੋਇਆ ਹੀ ਆ। ਤੇ ਇਹੀ ਮੰਦਭਾਗੀ ਘਟਨਾ ਜਿਹੜੀ ਪਿੰਡ ਘੁੱਦੇ ਹੋਈ ਆ। ਇੱਕ ਬੱਕਰੀ ਪਾਲਕ ਆ ਬਾਈ ਜਗਤਾਰ ਸਿੰਘ, ਇਹਨਾਂ ਨੂੰ ਪੱਪੀ ਦੇ ਨਾਂ ਨਾਲ ਪਿੰਡ 'ਚ ਜਾਣਦੇ ਆ ਤੇ ਬੱਕਰੀਆਂ ਦਾ ਕੰਮ ਹੀ ਕਰਦੇ ਆ ਕਾਫੀ ਸਾਲਾਂ ਤੋਂ। ਕੱਲ ਇਹਨਾਂ ਦਾ ਨੁਕਸਾਨ ਹੋਇਆ, ਕਾਫੀ ਨਗ ਇਹਨਾਂ ਦੇ ਜਿਹੜੇ ਉਹ ਮਰ ਚੁੱਕੇ ਆ ਪਾਣੀ ਪੀਣ ਦੇ ਨਾਲ ਰੇਹ ਵਾਲਾ। ਬਾਈ ਤੋਂ ਜਾਣਕਾਰੀ ਲੈਨੇ ਆ ਤੇ ਇਹ ਵੀਡੀਓ ਪਾਉਣ ਦਾ ਮਕਸਦ ਹੈਗਾ, ਨਾਲੇ ਤਾਂ ਬਾਈ ਜਿਹੜੇ ਬੱਕਰੀ ਪਾਲਕ ਬੱਕਰੀਆਂ ਦਾ ਕੰਮ ਕਰਦੇ ਆ ਬਾਹਰ ਚਰਾਈ ਤੇ, ਉਹ ਆਪਦਾ ਬਾਈ ਖਿਆਲ ਰੱਖੋ ਹਨਾ, ਹੋਰ ਕਿਸੇ ਦਾ ਨੁਕਸਾਨ ਨਾ ਹੋਵੇ। ਤੇ ਜਿਹੜੇ ਭਰਾ ਬਾਈ ਮਦਦ ਕਰ ਸਕਦੇ ਆ, ਇਸ ਬਾਈ ਦੀ ਮਦਦ ਵੀ ਜ਼ਰੂਰ ਕਰਿਓ। ਨਾਲ ਪਿੰਡ ਦੇ ਸੱਜਣ ਖੜੇ ਆ ਜਿਨ੍ਹਾਂ ਨੇ ਆਪਾਂ ਨੂੰ ਬੁਲਾਇਆ, ਤੇ ਜਿੰਨਾ ਹੋ ਸਕਿਆ ਬਾਈ ਦੀ ਮਦਦ ਕਰਿਓ, ਥੋੜੇ ਬਹੁਤ ਨਾਲ ਹੀ ਸਹਾਇਤਾ ਹੋ ਜਾਂਦੀ ਆ, ਕਿਉਂਕਿ ਇਹਨਾਂ ਦਾ ਨੁਕਸਾਨ ਹੋਇਆ, ਇੰਨਾ ਜਰਨਾ ਵੀ ਬਹੁਤ ਔਖਾ ਹਨਾ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਆਪਣੇ ਬਾਰੇ ਦੱਸ ਦਿਓ ਜੀ, ਆਪਣਾ ਨਾਮ ਤੇ ਪਿੰਡ ਆਪਣਾ ਘੁੱਦਾ ਹੀ ਇਹੀ ਹੈ?
ਹਾਂ ਜੀ, ਪਿੰਡ ਮੇਰਾ ਘੁੱਦਾ ਜੀ।
ਹਾਂਜੀ।
ਨਾਮ ਮੇਰਾ ਜਗਤਾਰ ਸਿੰਘ ਆ, ਪਿੰਡ 'ਚ ਮੈਨੂੰ ਪੱਪੀ ਆਹਦੇ ਆ ਜੀ।
ਠੀਕ ਹੈ ਜੀ। ਤੇ ਇਹ ਗੱਲ ਕੀ ਬਣੀ ਸੀਗੀ ਜਿਹੜੀ ਆਪਣੀ ਕਹਾਣੀ ਹੋਈ ਹੈ? ਨੇੜੇ ਆ।
ਕਹਾਣੀ ਜੀ, ਇਹ ਨਾ ਮੇਰੇ ਉਹ ਰੇਹ ਪਾਈ ਪਈ ਸੀ ਮੱਕੀ ਦੇ ਵਿੱਚ, ਮੂੰਹਾਂ ਦੇ ਵਿੱਚ ਧਰੀ ਪਈ ਸੀਗੀ।
ਹਾਂਜੀ।
ਤੇ ਮੂੰਹਾਂ ਦੇ ਵਿੱਚ ਪਾਣੀ ਉਹਨਾਂ ਨੇ ਲਾ ਕੇ ਛੱਡਤਾ।
ਅੱਛਾ।
ਵਾਪਸ ਮੁੜਿਆ ਰੇਹ ਵਾਲਾ ਪਾਣੀ।
ਲਾਈਟ ਉੱਠ ਗਈ।
ਲਾਈਟ ਉੱਠ ਗਈ ਕਿਤੇ, ਮੈਨੂੰ ਪਤਾ ਨਹੀਂ ਸੀ, ਮੈਂ ਵੇਖ ਤਾਂ ਲਿਆ ਵੀ ਇਹ ਗੱਟਾ ਰੇਹ ਦਾ ਉਹ ਜੰਮਿਆ ਜਿਹਾ ਪਿਆ। ਉਹ ਭੱਜ ਕੇ ਜਾ ਕੇ ਬਸ ਪਾਣੀ ਪੀ ਲਈ, ਬਸ ਆਹ ਕਾਰਨ ਬਣਿਆ ਜੀ ਇਹਨਾਂ ਦਾ।
ਅੱਛਾ, ਤੁਹਾਨੂੰ ਪਤਾ ਲੱਗ ਗਿਆ ਸੀਗਾ ਵੀ ਰੇਹ ਵਾਲਾ ਪਾਣੀ?
ਹਾਂ, ਸਾਨੂੰ ਪਤਾ ਲੱਗ ਗਿਆ ਸੀਗਾ ਵੀ ਰੇਹ ਵਾਲਾ ਗੱਟਾ ਜਿਹਾ ਪਿਆ, ਮੈਨੂੰ ਸ਼ੱਕ ਸੀਗਾ ਵੀ ਰੇਹ ਵਾਲਾ ਪਾਣੀ ਆ। ਗਾਂਹ ਜਦੋਂ ਉਹ ਮੈਨੂੰ ਮਿਲੇ, ਉਹ ਕਹਿੰਦੇ ਵੀ ਅਸੀਂ ਰੇਹ ਪਾਈ ਸੀ ਦੋ ਗੱਟੇ।
ਅੱਛਾ।
ਮੈਂ ਕਿਹਾ ਵੀ ਹੁਣ ਤਾਂ ਫਿਰ ਕੀ ਬਣਦਾ। 10 ਮਿੰਟਾਂ ਬਾਅਦ ਜਾ ਕੇ ਮੇਮਣਾ ਡਿੱਗ ਪਿਆ। ਫੇਰ ਮਗਰ ਬੱਕਰੀਆਂ ਡਿੱਗਣ ਲੱਗ ਗਈਆਂ, ਫਿਰ ਬੋਕ ਡਿੱਗ ਪਿਆ।
ਉੱਥੇ ਹੀ?
ਉੱਥੇ ਡਿੱਗ ਪਿਆ ਤੇ ਅੱਧਾ ਕੁ ਕਿੱਲਾ, 1.5 ਕਿੱਲਾ ਮਸਾਂ ਦੱਬਾ ਮਸਾਂ ਗਿਆ।
ਅੱਛਾ ਜੀ। ਫੇਰ ਤੁਸੀਂ ਫਿਰ ਕੀ ਕੀਤਾ, ਉਦੋਂ ਬਾਅਦ ਡਿੱਗਣ ਲੱਗ ਗਏ?
ਅਸੀਂ ਡਾਕਟਰ ਸੱਦਿਆ ਜੀ, ਮੁੰਡੇ ਨੂੰ ਸੱਦਿਆ ਘਰੋਂ।
ਹਾਂ।
ਤੇ ਬਸ ਮਾੜਾ ਮਾੜਾ ਐਂ ਆਕੜ ਲੱਗ ਗਿਆ ਪਿੰਡਾ ਉਹਨਾਂ ਦਾ, ਤੇ ਸਾਹ ਹੀ ਬਸ ਖੂਨ ਦੀ ਉਲਟੀ ਆਉਣ ਲੱਗ ਗਈ ਮੂੰਹ ਚ ਉਹਨਾਂ ਦੇ।
ਅੱਛਾ ਜੀ।
ਨਾਲ ਦੀ ਨਾਲ ਜਾਨ ਨਿਕਲ ਗਈ ਬਸ।
ਉੱਥੇ ਖੇਤ 'ਚ ਨਾਲ ਦੀ ਨਾਲ ਹੀ ਅਸਰ ਹੋ ਗਿਆ।
ਜਾ ਕੇ।
ਕਿੰਨੇ ਨੁਕਸਾਨ ਹੋ ਗਿਆ ਫਿਰ ਉੱਥੇ ਜਾਨਵਰਾਂ ਦਾ?
ਸੱਤ ਬੱਕਰੀਆਂ ਮਰ ਗਈਆਂ ਜੀ, ਇੱਕ ਬੋਕ, ਚਾਰ ਮੇਮਣੇ ਸੀਗੇ ਛੋਟੇ ਜੀ, ਇੱਕ ਅੱਸਰ ਪੱਠ ਸੀਗੀ।
ਅੱਛਾ।
ਇੰਨਾ ਨੁਕਸਾਨ ਹੋ ਗਿਆ ਜੀ।
ਉਹ ਵੀ ਓਨੇ ਕੁ ਜਾਨਵਰਾਂ ਨੇ ਪਾਣੀ ਪੀਤਾ ਸੀ ਕਿ ਸਾਰੇ ਹੀ ਪੀ ਗਏ ਸੀ?
ਵਿੱਚ ਤਾਂ ਉਦੋਂ ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਕਿੰਨੇ ਕੁ ਪੀ ਗਏ। ਵਿੱਚ ਤਾਂ ਭੱਜ ਲਏ, ਕੋਈ ਥੋੜਾ ਥੋੜਾ ਪੀ ਗਏ, ਕੁਛ ਜਿਹੜਾ ਜ਼ਿਆਦੇ ਪੀਤਾ ਉਹਨਾਂ ਨੂੰ ਕੁਛ ਹੋ ਗਿਆ ਜੀ।
ਠੀਕ।
ਜਾਂ ਮੂੰਹੇ ਦੇ ਕੋਲੇ ਪੀਤਾ।
ਅੱਛਾ।
ਪਾਣੀ ਥੋੜਾ ਪਾਣੀ ਸੀ, ਦੋ ਦੋ ਚਾਰ ਚਾਰ ਤੋੜੇ ਐਂ ਖੜਾ ਸੀ ਕੱਚੇ ਖਾਲ 'ਚ। ਆਹ ਕਹਾਣੀ ਬਣੀ ਹੈ ਜੀ।
ਤੇ ਕਿਤੇ ਕੋਈ ਲਿਖਾਇਆ ਜੀ ਡਾਕਟਰ ਨੂੰ, ਸਰਕਾਰੀ ਬੁਲਾਇਆ ਜਾਂ ਸੱਦਿਆ ਕਿਸੇ ਨੂੰ, ਦਿਖਾਏ ਸੀ ਜਾਨਵਰ ਕਿ ਨਹੀਂ?
ਕਿਸੇ ਨੂੰ ਦਿਖਾਈ, ਡਾਕਟਰ ਸੱਦਿਆ ਸੀ ਇੱਕ ਸਾਡੇ ਹੈਗਾ।
ਹਾਂਜੀ।
ਉਹ ਟੀਕੇ ਟੂਕੇ ਵਿਚਾਰਾ ਲਾ ਕੇ ਗਿਆ।
ਅੱਛਾ।
ਉਹਦੇ ਨਾਲ ਕੋਈ ਫਰਕ ਨਹੀਂ ਪਿਆ, ਜਾਨਵਰ ਨਾਲ ਦੀ ਨਾਲ ਉਹ ਆਉਣ ਨਹੀਂ ਦਿੱਤਾ ਬਸ ਉਹਦੀ।
ਠੀਕ ਹੈ। ਮੌਕੇ ਤੇ ਡੈੱਡ ਹੋ ਗਈ।
ਮੌਕੇ ਤੇ ਡੈੱਡ ਹੋ ਗਈ।
ਤੇ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਦਾ ਨੁਕਸਾਨ ਮੰਨਦੇ ਹੋ ਤੁਸੀਂ, ਕਿੰਨੇ ਕਿੰਨੇ ਦਾ?
ਨੁਕਸਾਨ ਜੀ 15,000 ਤੋਂ ਤਾਂ ਬੱਕਰੀ ਘੱਟ ਹੀ ਨਹੀਂ ਜੀ ਕੋਈ, 15 ਤੋਂ, ਕੋਈ 20 ਤੋਂ। ਵਿੱਚ ਤਾਂ 20-20 ਹਜ਼ਾਰ ਵਾਲੀਆਂ ਵੀ ਸੀ।
ਅੱਛਾ।
25-25 ਹਜ਼ਾਰ ਵਾਲੀਆਂ ਵੀ ਸੀ। ਬਸ ਜਿਹੜਾ ਨੁਕਸਾਨ ਹੋ ਜੀ ਹੋ ਗਿਆ ਬਹੁਤ ਜ਼ਿਆਦਾ।
ਬਹੁਤ ਮਾੜਾ ਹੋਇਆ ਹਨਾ ਜੀ। ਤੇ ਬਾਈ ਸਾਰੇ ਭਰਾ ਨਾ
ਸਾਡੀ ਤਾਂ ਆਣੀ ਚੁਣੀ ਇਹ ਤੇ ਆ ਜੀ ਸਾਰੀ।
ਅੱਛਾ ਜੀ।
ਇਸੇ ਤੇ ਕੰਮ ਆ ਸਾਡਾ, ਕਾਰੋਬਾਰ ਹੀ ਇਸੇ ਤੇ ਸੀ ਬਸ।
ਕਿੰਨੇ ਸਾਲ ਹੋ ਗਏ ਬੱਕਰੀਆਂ ਦਾ ਕੰਮ?
ਮੈਨੂੰ ਬੱਕਰੀਆਂ ਨੂੰ ਜੀ, ਮੈਂ ਤਾਂ ਲੱਗ ਗਿਆ ਸੀ 15-16 ਸਾਲ ਦਾ ਬੱਕਰੀਆਂ ਦੇ।
ਠੀਕ ਹੈ ਜੀ। ਟੋਟਲ ਹੁਣ ਕਿੰਨੇ ਨਗ ਰਹਿ ਗਏ ਫਿਰ ਆਪਣੇ ਕੋਲ?
ਟੋਟਲ ਮੇਰੇ ਕੋਲ 18 ਕੁ ਪਸ਼ੂ ਰਹਿ ਗਏ ਜੀ ਹੁਣ।
ਠੀਕ ਹੈ।
34-36 ਪਸ਼ੂ ਸੀਗੇ ਮੇਰੇ ਕੋਲ।
ਹੁਣ ਕੀ ਤੁਸੀਂ ਚਾਹੁੰਦੇ ਹੋ ਵੀ ਜਿਹੜੇ ਕੋਈ ਭਰਾ ਦੇਖ ਰਹੇ ਆ ਹਨਾ, ਆਪਣਾ ਵੈਸੇ ਮੰਗਣ ਨੂੰ ਜੀ ਤਾਂ ਨਹੀਂ ਕਰਦਾ ਆਪਦਾ ਵਧੀਆ ਚਲੋ ਕਿਰਤ ਕਮਾਈ ਚੱਲੀ ਜਾਂਦੀ ਤੁਹਾਡੀ।
ਮੰਗਣ ਨੂੰ ਕਿਹਦਾ ਜੀ ਕਰਦਾ? ਬਸ ਚੱਲੀ ਜਾਂਦਾ ਸੀ ਕੰਮ ਜੀ, ਕਰ ਕਰ ਵੀ ਹੁਣ ਮਜਬੂਰੀ ਬਣ ਗਈ। ਪਹਿਲਾਂ ਸਿਆਲ ਚ ਬੋਕ ਲੱਗਣਾ, ਮੇਰਾ ਬੋਕ ਮਰ ਗਿਆ। 75,000 ਰੁਪਇਆ ਦਿੰਦੇ ਸੀ ਬੋਕ ਦਾ।
ਅੱਛਾ।
ਹੁਣ ਫਿਰ ਬੋਕ ਮਰ ਗਿਆ, ਬੱਕਰੀਆਂ ਮਰ ਗਈਆਂ 10 ਮੋਕ ਲੱਗ ਲੱਗ ਕੇ। ਪਹਿਲਾਂ ਸਿਆਲ ਚ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਬਾਈ ਬਿਪਤਾ ਜਿਹੜੀ ਕਿਸੇ ਤੇ ਵੀ ਆ ਸਕਦੀ ਹੈ ਹਨਾ, ਜਿਹੜਾ ਬੰਦਾ ਜਾਨਵਰਾਂ ਦਾ ਕੰਮ ਕਰਦਾ, ਸਾਹ ਵਾਲੀ ਚੀਜ਼ ਆ, ਕਦੇ ਵੀ ਕੋਈ ਗੱਲ ਹੋ ਸਕਦੀ ਆ। ਤੇ ਆਪਣੇ ਪੁਰਾਣੇ ਸਮਿਆਂ ਤੋਂ ਹੀ ਪੰਜਾਬ ਦੀ ਇਹ ਰੀਤ ਬਣੀ ਆ ਵੀ ਆਪਾਂ ਔਖੇ ਸਮੇਂ ਦੇ ਵਿੱਚ ਜਿਹੜਾ ਖੜਦੇ ਆਏ ਆ ਹਨਾ, ਚਾਹੇ ਕੋਈ ਜ਼ਰੂਰਤਮੰਦ ਆ, ਮਜ਼ਲੂਮ ਬੰਦਾ, ਨੁਕਸਾਨ ਹੁੰਦਾ ਕਿਸੇ ਦਾ, ਤਾਂ ਆਪਾਂ ਸਾਰੇ ਰਲ ਮਿਲ ਕੇ ਉਹਦੀ ਬਾਂਹ ਫੜਦੇ ਆ। ਜ਼ਰੂਰ ਭਰਾ ਬਣੇ ਜਿੰਨਾ ਵੀ ਹੋ ਸਕਿਆ ਬਾਈ ਦੀ ਹੈਲਪ ਜ਼ਰੂਰ ਕਰਿਓ। ਇਹਨਾਂ ਦਾ ਨੰਬਰ ਵੀ ਆਪਾਂ ਦੇਵਾਂਗੇ ਤੇ ਡਾਇਰੈਕਟ ਇਹਨਾਂ ਦਾ ਜਿਹੜਾ ਖਾਤੇ ਦਾ ਨੰਬਰ ਆ ਜਾਂ ਗੂਗਲ ਪੇ ਜੋ ਵੀ ਚੱਲਦਾ ਹੋਊਗਾ ਉਹ ਆਪਾਂ ਦੇਵਾਂਗੇ, ਠੀਕ ਹੈ ਜੀ। ਡਾਇਰੈਕਟ ਹੀ ਬਾਈ ਹੋਰਾਂ ਦਾ ਨੰਬਰ ਦੇਵਾਂਗੇ, ਕਿਸੇ ਨੇ ਆ ਕੇ ਇਹਨਾਂ ਨਾਲ ਗੱਲਬਾਤ ਕਰਨੀ ਆ। ਘੁੱਦਾ ਇਹਨਾਂ ਦਾ ਪਿੰਡ ਆ, ਜਿਹੜਾ ਬਾਦਲ ਬਠਿੰਡਾ ਰੋਡ ਤੇ ਪਿੰਡ ਆ ਇਹ, ਜੈ ਸਿੰਘ ਦੇ ਨਾਲ। ਤੇ ਆਪਣਾ ਘਰ ਕਿੱਥੇ ਜੇ ਹੈਗਾ ਪਿੰਡ ਦੇ ਵਿੱਚ ਜੀ?
ਘਰ ਜੇ ਮੇਰਾ ਪਹਿਲੇ ਸਾਡੇ ਰੋਡ ਦੇ ਉੱਤੇ ਹੀ ਹੈ, ਵੱਡੀ ਦੇ।
ਵੱਡੀ ਰੋਡ ਤੇ ਹੀ ਹੈ।
ਹਾਂ, ਸੰਗਤ ਵਾਲੀ ਰੋਡ।
ਪੱਤੀ ਪੁੱਤੀ ਕਿਹੜੀ ਹੈ ਜੀ? 4 ਨੰਬਰ ਗਲੀ 'ਚ। ਪਿੰਡ ਦੇ ਵੀ ਆਪਣੇ ਨਾਲ ਬਾਈ ਸੱਜਣ ਖੜੇ ਆ ਹਨਾ। ਆਪਣਾ ਕੀ ਨਾਮ ਆ ਜੀ?
ਗੁਰਚਰਨ ਸਿੰਘ ਜੀ।
ਤੇ ਤੁਸੀਂ ਬਾਈ ਨੂੰ ਦੇਖਦੇ ਹੋ, ਕਿੰਨੇ ਕੁ ਸਾਲਾਂ ਦੇ ਇਹ ਕੰਮ ਕਰਦੇ?
ਬਹੁਤ ਚਿਰ ਦਾ ਕਰਦਾ ਜੀ।
ਠੀਕ ਹੈ ਜੀ। ਨੁਕਸਾਨ ਹੋ ਗਿਆ ਕਾਫੀ ਹੈ ਨਾ?
ਖਾਸਾ ਹੋਇਆ ਜੀ।
ਪਿੰਡ ਵੱਲੋਂ ਹੀ ਫਿਰ ਕੋਈ ਕਦੋਂ ਕਰੋਗੇ ਜੀ ਸਹਾਇਤਾ, ਮਦਦ?
ਕਰਾਂਗੇ ਜੀ।
ਠੀਕ ਹੈ ਜੀ। ਤੇ ਬਾਈ ਦਾ ਜੀ ਬੇਟਾ ਹੈਗਾ ਜਿਹੜਾ, ਬਾਈ ਆਪਾਂ ਨੂੰ ਨੰਬਰ ਵੀ ਦੱਸੂਗਾ। ਬਾਈ ਆਪਣਾ ਨੰਬਰ ਜ਼ਰੂਰ ਦੱਸ ਦਿਓ ਜੀ।
ਨੰਬਰ ਹੈਗਾ 95174 ਜੀ, 57795 ਜੀ।
ਠੀਕ ਹੈ ਬਾਈ।
ਤੇ ਭਾਪੇ ਦਾ ਨੰਬਰ ਹੈਗਾ 98729 24347 ਜੀ।
ਠੀਕ ਹੈ ਬਾਈ। ਬਾਈ ਆਪਣੇ ਨਾਲ ਆ ਹਨਾ, ਜਿਨ੍ਹਾਂ ਨੇ ਆਪਾਂ ਨੂੰ ਬਾਈ ਨੇ ਫੋਨ ਕੀਤਾ ਸੀਗਾ, ਤੇ ਇਹ ਬਾਈ ਸਬਜ਼ੀ ਦਾ ਕੰਮ ਕਰਦੇ ਆ। ਬਾਈ ਪਿੰਡ ਦਾ ਹੋਣ ਕਰਕੇ ਬਾਈ ਨੇ ਦੱਸਿਆ ਵੀ ਇਹ ਗੱਲ ਬਣ ਗਈ, ਸੁਬਾਹ ਫੋਨ ਕੀਤਾ ਸੀ ਤੇ ਆਪਾਂ ਆਏ ਆ ਚੱਲ ਕੇ। ਤੇ ਬਾਈ ਨੁਕਸਾਨ ਬਾਈ ਦਾ ਬਹੁਤ ਹੋ ਗਿਆ।
ਹਾਂਜੀ ਵੀਰੇ।
ਜਿਹੜੇ ਭਰਾ ਵੀਡੀਓ ਦੇਖ ਰਹੇ ਆ ਹਨਾ, ਦੂਰ ਦੂਰ ਆਪਣੀ ਵੀਡੀਓ ਜਾਊਗੀ, ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਨੂੰ ਜੀ?
ਹਾਂਜੀ। ਵੀਰੇ, ਗਰੀਬ ਪਰਿਵਾਰ ਹੈਗਾ ਤੇ ਮਦਦ ਕੀਤੀ ਜਾਵੇ ਜਿੰਨੀ ਹੋ ਸਕਦੀ ਹੈਗੀ।
ਜੀ ਬਾਈ।
ਆਪਾਂ ਐ ਨਹੀਂ ਆਂਦੇ ਵੀ ਮਦਦ ਵੀ ਮੰਨ ਲਓ ਵੀ ਜਿੰਨਾ ਕੁ ਨੁਕਸਾਨ ਆ ਉਨਾ ਕੁ ਤਾਂ ਇਹਨਾਂ ਦੀ ਭਰਪਾਈ ਹੋਵੇ।
ਹੋਵੇ, ਹੋਵੇ।
ਹਨਾ, ਤੇ ਮੰਗਣ ਨੂੰ ਜੀ ਕਿਸੇ ਦਾ ਕਰਦਾ ਨਹੀਂ।
ਨਹੀਂ ਕਰਦਾ ਜੀ।
ਤੇ ਨੁਕਸਾਨ ਇਹਨਾਂ ਦਾ ਹੋਇਆਗਾ, ਨੁਕਸਾਨ 10-12 ਬੱਕਰੀਆਂ ਇਹ ਆਂਹਦੇ ਆ ਵੀ ਮੁੱਕ ਤੇ ਸ਼ਾਮ ਨੂੰ ਜਦੋਂ ਸਾਨੂੰ ਪਤਾ ਲੱਗਿਆ ਤੇ ਅਸੀਂ ਗਏ ਇਹਨਾਂ ਦੇ ਘਰੇ।
ਛੋਟੇ ਵੱਡੇ ਨਗ, ਹਾਂ, ਹੋ ਗਏ।
ਸੁਬਾਹ ਮੈਂ ਇਹਨਾਂ ਨੂੰ ਹੌਸਲਾ ਦਿੱਤਾ, ਮੈਂ ਕਿਹਾ ਚਲੋ ਕੋਈ ਨਹੀਂ, ਆਪਾਂ ਸੱਦਾਂਗੇ ਬਾਈ ਵਰਗਿਆਂ ਨੂੰ।
ਹਾਂਜੀ।
ਤੇ ਵੀਡੀਓ ਪਵਾਵਾਂਗੇ। ਇਹਨਾਂ ਦੀ ਮਾਤਾ ਘਰੇ ਟੀਕੇ ਟੂਕੇ ਲੱਗੀ ਜਾਂਦੇ ਆ ਉਹਨਾਂ ਦੇ।
ਹੋ ਹੀ ਜਾਂਦਾ।
ਹਾਂ, ਤੇ ਬੁੜੀਆਂ ਟੈਨਸ਼ਨ ਲਈ ਬੈਠੀਆਂ ਸੀਗੀਆਂ।
ਠੀਕ।
ਮੈਂ ਇਹਨਾਂ ਨੂੰ ਹੌਸਲਾ ਜਿਹਾ ਦੇ ਆਇਆ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਮੈਂ ਕਿਹਾ ਸੱਦਾਂਗੇ, ਗੱਲਬਾਤ ਕਰਾਂਗੇ, ਮੈਂ ਕਿਹਾ ਜਿੰਨਾ ਕੁ ਹੋ ਸਕਿਆ ਆਪਾਂ ਕਰਾਂਗੇ।
ਠੀਕ ਹੈ ਬਾਈ, ਧੰਨਵਾਦ ਬਾਈ। ਤੇ ਬਾਈ ਜਰੂਰ ਸਾਰਿਆਂ ਨੂੰ ਬੇਨਤੀ ਹੈ ਹਨਾ, ਜਿੰਨੇ ਵੀ ਭਰਾ ਇਹ ਵੀਡੀਓ ਨੂੰ ਦੇਖ ਰਹੇ ਆ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਬਾਈ ਦਾ ਨੰਬਰ ਆਪਾਂ ਦਿੱਤਾ ਹੋਇਆ ਸਕਰੀਨ ਤੇ, ਚਾਹੇ ਇਹਨਾਂ ਨਾਲ ਗੱਲਬਾਤ ਕਰਕੇ, ਚਾਹੇ ਡਾਇਰੈਕਟ ਤੁਸੀਂ ਜਿੰਨੀ ਵੀ ਮਦਦ ਕਰਨੀ ਜਰੂਰ ਕਰਿਓ। ਆਹ ਨਗ ਇਹਨਾਂ ਕੋਲੇ ਰਹਿ ਗਏ ਬੱਕਰੀਆਂ ਦੇ, ਬਾਈ ਦਿਖਾ ਦੇ। ਤੇ ਬੱਕਰੀਆਂ ਬਾਈ ਕਹਿੰਦਾ ਵੀ ਜਿੰਨੀਆਂ ਵੀ ਡੈੱਡ ਹੋਈਆਂ, ਮਰੀਆਂ ਹਨਾ, ਚੰਗੀਆਂ ਬੱਕਰੀਆਂ ਸੀਗੀਆਂ ਸਾਰੀਆਂ ਵਧੀਆ। ਤੇ ਹੁਣ ਆਪਣੇ ਕੋਲੇ ਆਹ ਨਗ ਆ, ਫਿਰ ਤੁਸੀਂ ਅੱਜ ਵੀ ਚਾਰਨ ਆਏ ਹੋ ਹਨਾ ਜੀ? ਹੌਸਲਾ ਤਾਂ ਨਹੀਂ ਪੈਂਦਾ ਹੋਣਾ?
ਹੌਸਲਾ ਤਾਂ ਕਿੱਥੇ ਪੈਂਦਾ, ਉਹ ਗੱਲ ਕਿੱਥੇ ਬਣਦੀ ਹੈ ਬਾਈ ਯਾਰ।
ਚਰਾਈ ਤੇ ਸੀਗਾ ਫਿਰ ਕਿ ਘਰੇ ਵੀ ਪਾਉਣੇ ਹੋ ਕੁਛ ਇਹਨਾਂ ਨੂੰ ਜੀ?
ਚਰਾਈ ਤੇ ਹੈ, ਸਾਡਾ ਤਾਂ ਬਾਹਰ ਤੇ ਹੈ ਜੀ ਧੰਦਾ। ਥਾਂ ਹੈ ਨਹੀਂ, ਭੀੜਾ ਥਾਂ ਜੀ।
ਅੱਛਾ ਜੀ।
ਤਾਂ ਹੀ ਬਾਹਰ ਲੈ ਕੇ ਆਏ।
ਕੋਈ ਰੁਜ਼ਗਾਰ ਦਾ ਹੋਰ ਵੀ ਸਾਧਨ ਆ ਕਿ ਬੱਕਰੀਆਂ ਤੇ ਸੀਗਾ?
ਕੱਲੇ ਬੱਕਰੀਆਂ ਤੇ ਹੈ ਸਾਡਾ।
ਬੱਕਰੀਆਂ ਤੇ।
ਕੱਲੇ ਬੱਕਰੀਆਂ ਤੇ।
ਠੀਕ ਹੈ ਜੀ। ਚਲੋ ਕੋਈ ਨਾ ਬਾਪੂ ਜੀ, ਹੌਸਲਾ ਨਾ ਹਾਰਿਓ। ਜਰੂਰ ਬਾਈ ਸਾਰੇ ਮਦਦ ਕਰਿਓ ਜਿੰਨਾ ਵੀ ਹੋ ਸਕਦਾ, 100, 200, 500, ਜਿੰਨਾ ਵੀ ਕੋਈ ਗੁੰਜਾਇਸ਼ ਰੱਖਦਾ ਹਨਾ, ਪ੍ਰਮਾਤਮਾ ਨੇ ਸਾਰਿਆਂ ਨੂੰ ਰਿਜ਼ਕ ਦਿੱਤਾ ਤੇ ਆਪਣੇ ਥੋੜੇ ਥੋੜੇ ਨਾਲ ਹੀ ਬਾਈ ਦੀ ਹੈਲਪ ਹੋ ਜੂਗੀ ਤੇ ਚਲੋ ਦੁੱਖ ਭੁੱਲ ਜਾਂਦਾ। ਨੁਕਸਾਨ ਬਹੁਤ ਬਾਈ ਵੱਡਾ ਹੁੰਦਾ, ਕਿਉਂਕਿ ਜਿਹੜੀਆਂ ਬੱਕਰੀਆਂ ਤਿਆਰ ਕਰਨੀਆਂ ਤਾਂ ਹੈ ਨਹੀਂ ਵੀ ਇੱਕ ਦਿਨ ਚ, ਇੱਕ ਮਹੀਨੇ ਚ ਹੋ ਗਈਆਂ, 2-2, 3-3 ਸਾਲ ਲੱਗਦੇ ਆ ਬੱਕਰੀਆਂ ਤਿਆਰ ਹੋਣ ਤੇ, ਫੇਰ ਜਾ ਕੇ ਬੰਦੇ ਦਾ ਹੌਸਲਾ ਪੈਂਦਾ ਵੀ ਅੱਗੇ ਬੱਚੇ ਆਉਣਗੇ। ਤੇ ਇਹਨਾਂ ਦਾ ਵੱਡੀਆਂ ਬੱਕਰੀਆਂ ਦਾ ਨੁਕਸਾਨ ਹੋਇਆ। ਸਾਰੇ ਭਰਾ ਜਰੂਰ ਮਦਦ ਕਰਿਓ ਜੀ। ਧੰਨਵਾਦ।